ਬਹੁਤ ਸੋਹਣਾ ਲੇਵਾ ਤਿਆਰ ਆ, 25 ਕਿਲੋ ਦੁੱਧ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਪੱਕਾ ਕਲਾਂ ਦੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਬਠਿੰਡਾ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਜਿਹੜੀਆਂ ਇੱਥੇ ਬਾਈ ਕੋਲੇ ਨਾ ਗਾਵਾਂ ਰੱਖੀਆਂ ਹੋਈਆਂ ਨੇ, ਦੁੱਧ ਦਾ ਕੰਮ ਹੈਗਾ ਬਾਈ ਦਾ। ਤੇ ਬਾਈ ਨੇ ਜੇ ਗੱਲ ਕਰੀਏ ਨਾ, ਇੱਕ ਗਾਂ ਬਾਈ ਨੇ ਸੇਲ ਕਰਨੀ ਆ ਤੇ ਆਪਾਂ ਉਹਦੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਇੱਕ ਵਾਰੀ ਜਿਹੜੀਆਂ ਘਰੇ ਖੜੀਆਂ ਗਾਵਾਂ ਨੇ ਨਾ, ਤੇ ਉਹ ਆਪਾਂ ਤੁਹਾਨੂੰ ਦਿਖਾ ਦਈਏ। ਤੇ ਬਾਕੀ ਮੇਨ ਵੀਡੀਓ ਜਿਹੜੀ ਰਹੂਗੀ, ਇਧਰਲੇ ਪਾਸੇ ਇੱਕ ਖੂੰਜੇ ਦੇ ਵਿੱਚ ਨਾ ਇੱਕ ਵਹਿੜ ਖੜੀ ਆ, ਦੂਜਾ ਸੂਆ। ਬਾਕੀ ਤਾਂ ਬਾਈ ਤੋਂ ਜਾਣਕਾਰੀ ਲਵਾਂਗੇ ਤੇ ਆਜੋ ਫਿਰ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਪਹਿਲਾਂ ਤਾਂ ਨਾਮ ਦੱਸੀ।
ਮੇਰਾ ਨਾਮ ਖੁਸ਼ਵੰਤ ਆ ਬਾਈ ਜੀ।
ਠੀਕ ਹੈ। ਖੁਸ਼ਵੰਤ, ਜੇ ਗੱਲ ਕਰੀਏ ਆਪਣੇ ਪਿੰਡ ਦੀ, ਪੱਕਾ ਕਲੇ ਦੀ, ਨੇੜੇ ਨੇੜੇ ਪਿੰਡ ਕਿਹੜੇ ਰਹਿ ਗਏ?
ਹਾਂਜੀ, ਆਪਣੇ ਨੇੜੇ ਪਿੰਡ ਆ ਜੀ ਚੱਕ ਫੱਲੜ। ਇਹ ਬੇਸਿਕਲੀ ਆਪਣਾ ਪਿੰਡ ਰਿਫਾਈਨਰੀ ਰੋਡ ਦੇ ਨੇੜੇ ਪੈ ਜਾਂਦਾ ਬਾਈ ਜੀ।
ਰਾਮੇ ਵਾਲੀ ਰਿਫਾਈਨਰੀ,
ਰਾਮੇ ਵਾਲੀ ਰਿਫਾਈਨਰੀ ਦੇ ਰੋਡ ਦੇ ਉੱਤੇ ਹੀ ਹੈ ਬਿਲਕੁਲ।
ਠੀਕ ਹੈ, ਠੀਕ ਹੈ। ਖੁਸ਼ਵੰਤ, ਜੇ ਹੁਣ ਆਪਾਂ ਗੱਲ ਕਰੀਏ ਤੇਰੀ ਆ ਬਹਿੜ ਦੀ, ਹਨਾ?
ਹਾਂਜੀ।
ਪਹਿਲੀ ਗੱਲ ਤਾਂ ਐਂ ਦੱਸ ਦੇ ਖੁਸ਼ਵੰਤ ਵੀ ਜਿਹੜੇ ਬਾਈ ਦੇ ਪਸ਼ੂ ਹੈਗੇ ਉਹ ਇੱਥੇ ਹੈ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਮੇਰਾ ਮਿੱਤਰ ਹੈ ਜੀ।
ਤੇਰਾ ਮਿੱਤਰ ਆ ਉਹ, ਹਨਾ? ਮਿੱਤਰ ਹੈ, ਆਪ ਨੂੰ ਇਹ ਗੱਲ ਦੱਸਣੀ ਜ਼ਰੂਰੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਖੁਸ਼ਵੰਤ, ਜੇ ਆਪਾਂ ਇਸ ਬਹਿੜ ਦੀ ਗੱਲ ਕਰੀਏ ਬਾਈ, ਕਿੰਨਵਾਂ ਸੂਆ ਇਹਨੇ ਸੂਣਾ ਹੈਗਾ?
ਇਹ ਵਹਿੜ ਦੂਜੇ ਸੂਏ ਸੂਣੀ ਹੈ ਜੀ।
ਦੂਜਾ ਸੂਆ ਸੂਣੀ ਹੈ।
ਹਾਂਜੀ,
ਠੀਕ ਆ ਖੁਸ਼ਵੰਤ, ਤੇ ਪਹਿਲੇ ਸੂਏ ਕੋਈ ਦੁੱਧ ਦਾ ਰਿਕਾਰਡ ਕੋਈ?
ਪਹਿਲੇ ਸੂਏ ਨੇ ਬਾਈ ਜੀ 26 ਤੋਂ 27 ਲੀਟਰ ਦੁੱਧ ਦਿੱਤਾ ਜੀ ਆਪਣੇ ਕੋਲੇ, ਐਵੇਂ ਆਖੀਏ।
ਅੱਛਾ,
ਤੇ ਐਤਕੀ ਥੋੜੇ ਰੁੱਤ ਦੇ ਹਿਸਾਬ ਨਾਲ ਜੇ ਆਪਾਂ ਮੰਨੀਏ ਤਾਂ 26 ਤੋਂ 27 ਲੀਟਰ ਹੀ ਮੰਨ ਕੇ ਚੱਲੋ, ਆਰਾਮ ਨਾਲ ਕੱਢ ਦੇਣਾ ਇਹਨੇ।
ਵੀ 25 ਕਿਲੋ ਦਾ ਆਰਾਮ ਨਾਲ ਹੀ
25 ਤੋਂ ਉੱਤੇ ਉੱਤੇ ਆਰਾਮ ਨਾਲ ਕੱਢ ਦੇਣਾ ਜੀ ਇਹਨੇ।
ਕੱਢ ਦੇਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਠੀਕ ਹੈ। ਤੇ ਜਿਵੇਂ ਹਵਾਨਾ ਹੂਨਾ ਵੀ ਚੰਗਾ ਬਣਾਈ ਖੜੀ ਆ, ਹਨਾ?
ਬਿਲਕੁਲ ਜੀ ਬਿਲਕੁਲ।
ਤੇ ਖੁਸ਼ਵੰਤ, ਦਿਨ ਕਿੰਨੇ ਕੁ ਲੈ ਜੂਗੀ ਤੇਰੇ ਆਈਡੀਏ ਮੁਤਾਬਕ?
ਮੇਰੇ ਆਈਡੀਆ ਮੁਤਾਬਕ ਜੀ ਇਹ ਹਫਤਾ ਹੋਰ ਲੈ ਜੂਗੀ ਜੀ ਹਜੇ ਵਹਿੜ।
ਹਫਤਾ। ਮੈਂ ਇੱਕ ਗੱਲ ਹੋਰ ਦੱਸਦਾ ਖੁਸ਼ਵੰਤ, ਚਲੋ ਠੀਕ ਹੈ, ਦਿਨ ਪੂਰੇ ਹੋਣ ਦੇ ਵਿੱਚ ਹਫਤਾ ਬਾਕੀ ਹੋਊਗਾ, ਹਨਾ?
ਹਾਂਜੀ
ਹਫਤਾ ਨਾ ਹੋਊ, 5 ਦਿਨ ਹੋਊ। ਸੂਪੇ ਅੱਜ ਸੂਪੇ, ਗਰਮੀ ਹੈਗੀ, ਕਹਿ ਨਹੀਂ ਸਕਦੇ, ਹਨਾ?
ਹਾਂਜੀ ਹਾਂਜੀ ਹਾਂਜੀ, ਗਰਮੀ ਹੈ ਜੀ, ਕੁਝ ਕਹਿ ਨਹੀਂ ਸਕਦੇ, ਰੁੱਤ ਇਹੋ ਜਿਹੀ ਆ ਗਈ ਬਾਈ ਜੀ।
ਰੁੱਤ ਇਹ ਜੀ ਆ ਗਈ।
ਹਾਂਜੀ ਹਾਂਜੀ
ਤੇ ਖੁਸ਼ਵੰਤ, ਹੁਣ ਆਪਾਂ ਇਹਨੂੰ ਤੋਰ ਕੇ ਦਿਖਾ ਪਹਿਲਾਂ, ਹਨਾ? ਫਿਰ ਆਪਾਂ ਇਹਦਾ ਰੇਟ ਰੂਟ ਵੀ ਪਤਾ ਕਰਾਂਗੇ। ਬਾਕੀ ਮਿੱਤਰੋ, ਦੂਜਾ ਸੂਆ ਬਾਈ ਨੂੰ ਮੈਂ ਜੇ ਗੱਲ ਕਰੀਏ, ਮੇਰੀ ਬਾਈ ਨਾਲ ਦੂਜੇ ਨਾਲ ਵੀ ਗੱਲ ਹੋਈ ਸੀ ਤੇ ਜਿਵੇਂ ਖੁਸ਼ਵੰਤ ਨੇ ਵੀ ਦੱਸਿਆ, ਖੁਸ਼ਵੰਤ ਕੋਲੇ ਆਪਦੇ ਕੋਲ ਵੀ ਬਹੁਤ ਸੋਹਣੇ ਪਸ਼ੂ ਘਰੇ, ਬਾਈ ਦਾ ਆਪਦਾ ਫਾਰਮ ਹੈ, ਹਨਾ ਖੁਸ਼ਵੰਤ ਬਾਈ?
ਹਾਂਜੀ ਹਾਂਜੀ ਬਾਈ ਜੀ, ਆਪਣਾ ਡੇਅਰੀ ਫਾਰਮ ਦਾ ਕੰਮ ਹੈ ਜੀ।
ਹਾਂ ਬਾਈ ਦਾ ਠੀਕ ਆ। ਇਹ ਖੁਸ਼ਵੰਤ ਦਾ ਆਪਦਾ ਵੀ ਡੇਅਰੀ ਫਾਰਮ ਦਾ ਕੰਮ ਹੈ। ਤੇ ਆਪਾਂ ਤੁਹਾਨੂੰ ਇੱਥੇ ਹੁਣ ਜਿਹੜੀ ਬਾਈ ਦੇ ਮਿੱਤਰ ਦੀ ਗਾਂ ਜਿਹੜੀ ਹੈਗੀ ਆਪਾਂ ਦਿਖਾਉਣੀ ਆ ਥੋੜਾ ਜਿਹਾ। ਇਹ ਆਹ ਦੇਖੋ ਖੜੀ ਲੇਵੇ, ਚੱਲ ਪੁੱਤ, ਹੈਂ ਇਹ ਆ ਲੇਵੇ ਲੂਵੇ ਤੋਂ ਤਾਂ ਜਮਾ ਐਨ ਬੰਬ ਗਾਂ ਗਈ ਮਿੱਤਰੋ। ਬਹੁਤ ਸੋਹਣਾ ਲੇਵਾ ਤਿਆਰ ਆ, 25 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਦੇਊਗੀ, 25 ਕਿਲੋ ਦੁੱਧ। ਤੇ ਰੇਟ ਵੀ ਵਾਜਬ ਰਹੂਗਾ ਇਹਦਾ। ਮੈਂ ਤੁਹਾਨੂੰ ਦੱਸਾਂ ਗੱਲ ਵੀ ਰੇਟ ਵਾਲੀ ਗੱਲ ਹੈ ਜਿਹੜੀ, ਹਨਾ, ਉਹ ਵੀ ਕੋਈ ਗੱਲ ਨਹੀਂ। ਖੁਸ਼ਵੰਤ, ਇੱਧਰ ਨੂੰ ਲਿਆ ਹੌਲੀ ਹੌਲੀ। ਦੇਖੋ ਯਾਰ, ਹਨਾ, ਥਣਾ ਥੁਣਾ ਦੀ ਵਾਕਈ ਇੱਕ ਜੇ ਗੱਲ ਕਰੀਏ ਸੋਹਣਾ ਥਣ ਲੱਗਿਆ ਹੋਇਆ ਲੇਵੇ ਨੂੰ। ਆ ਦੇਖ, ਲੈ ਧੂਣਾ ਪੜਦੀ ਤੁਰੀ ਜਾਂਦੀ ਆ। ਇਹ ਮਗਰਲੇ ਥਣ ਵੀ ਮਸ਼ੀਨੀ ਥਣ ਹੈਗਾ, ਵਧੀਆ ਹੱਥੀ ਚਵਾਈ ਵਾਲਾ ਥਣ ਵੀ ਜਮਾ ਜ਼ਰੂਰ। ਇਹ ਜਮਾ ਨੇੜੇ ਕਰਕੇ ਦਿਖਾ ਦਈਏ ਚਾਰੇ ਚੁੰਨਾ ਤੋਂ। ਖੁਸ਼ਵੰਤ ਆ ਜਾ, ਇੱਥੇ ਧਰ ਦੇ ਇਹਦਾ।
ਅੱਛਾ ਖੁਸ਼ਵੰਤ, ਰੇਟ ਇਹਦਾ?
ਰੇਟ ਬਾਈ ਜੀ ਜੇ ਤਾਂ ਕਰੀਏ ਮੁੱਲ ਦੀ ਗੱਲ, ਮੁੱਲ ਭਾਵੇਂ ਇੱਕ 10 ਕਰ ਲਓ, ਇੱਕ 5 ਕਰ ਲਓ, ਪਰ ਜੇ ਗੱਲ ਆਪਾਂ ਕਰੀਏ ਲੈਣ ਦੇਣ ਦੀ ਤਾਂ ਬਾਈ ਜੀ ਤੁਹਾਡੇ ਨਾਲ ਆਪਾਂ 95,000 ਦੀ ਆਪਾਂ ਗਾਂ ਦੇ ਦਿਆਂਗੇ।
ਹਾਂ ਠੀਕ ਆ, 95,000 ਦੀ।
ਹਾਂਜੀ, ਬਾਕੀ ਜਿਹੜਾ ਕੋਈ ਵੀਰ ਮਿੱਤਰ ਆਊਗਾ ਜੀ ਉਹਦਾ ਹੋਰ ਮਾਣ ਤਾਣ ਕਰ ਦਿਆਂਗੇ ਆਏ, ਕੋਈ ਗੱਲ ਨਹੀਂ ਜੀ, ਜਮਾਂ ਖਿੱਚ ਕੇ ਜੀ।
ਠੀਕ ਆ, ਹਾਂ ਮਾਨ ਤਾਨ ਜਮਾ ਖਿੱਚ ਕੇ, ਖਿੱਚ ਕੇ ਤੂੰ ਐਂ ਕਰ, ਦੇਖ ਜਮਾ ਟਾਟਾ ਬਾਟਾ ਹੀ ਕਰਦੇ, ਮੈਨੂੰ ਤਾਂ ਉਹਨੇ ਦੱਸਿਆ ਹੋਇਆ।
ਅੱਛਾ ਜੀ।
ਠੀਕ ਹੈ, ਤੇ ਬਾਕੀ ਤੂੰ ਦੱਸ ਦੇ ਤੇਰਾ।
ਨਹੀਂ ਬਿਲਕੁਲ ਵੈੜ ਹੀ ਦੱਸਦੀ ਹੈ ਜੀ, ਵੈੜ ਮੂੰਹੋਂ ਬੋਲਦੀ ਹੈ, ਜੇ ਅਗਲੇ ਨੂੰ ਨਾ ਲੱਗੇ ਤਾਂ ਅਗਲਾ ਆਪੇ ਕਹਿ ਦੇ ਜੀ।
ਠੀਕ ਹੈ,
ਵੈੜ ਗਰਮੀ ਵੀ ਨਹੀਂ ਮੰਨਦੀ, ਤੁਹਾਡੇ ਸਾਹਮਣੇ ਹੈ ਜੀ, ਪੂਰੀ ਗਰਮੀ 'ਚ ਵੈੜ ਵਧੀਆ ਖੜੀ ਹੈ।
ਮੈਂ ਪਹਿਲਾਂ ਨਾ ਉਹਦੇ ਨਾਲ ਹੀ ਮੱਥਾ ਮਾਰ ਹਟਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਉਹਨੇ ਮੈਨੂੰ ਕਿਹਾ ਸੀ ਟਾਟਾ ਬਾਟਾ, ਕਹਿੰਦਾ ਰਮਨ ਆਪਣੀ ਝਾਕ ਜਿਹੜੀ ਹੈਗੀ ਆ, ਝਾਕ ਦੱਸ ਦਈਏ ਕਿ ਨਾ ਦੱਸ ਦਈਏ?
ਹਾਂਜੀ ਹਾਂਜੀ ਹਾਂਜੀ, ਬਸ ਦੱਸ ਦਿਓ ਜੀ, ਕੋਈ ਗੱਲ ਨਹੀਂ।
90,000 ਦੀ ਆਖਿਆ ਉਹਨੇ।
90,000 ਦੀ ਤੁਸੀਂ ਕਹਿ ਦਿੱਤਾ, ਆਪਾਂ 90,000 ਦੀ ਦੇ ਦਿਆਂਗੇ ਜੀ, ਕੋਈ ਗੱਲ ਨਹੀਂ, ਬਸ ਠੀਕ ਹੈ ਜੀ।
ਠੀਕ ਹੈ, ਨਹੀਂ ਬਾਈ ਨੇ ਕਿਹਾ, ਮੈਂ ਪੁੱਛਿਆ ਸੀਗਾ ਹਨਾ, ਕਿਉਂਕਿ ਜੇ ਗੱਲ ਕਰੀਏ ਆਪਾਂ ਕੋਈ, ਦੇਖ ਆਪਾਂ ਗੱਲਬਾਤ ਕੀਤੀ ਰੇਟ ਬਾਰੇ ਹਨਾ, ਤੂੰ ਆਖਿਆ ਬਾਈ ਨੂੰ ਪੁੱਛ ਲੈ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ, ਤੇ ਫਿਰ ਮੈਂ ਤੇਰੀ ਗੱਲ ਕਰਵਾਤੀ ਸੀ।
ਹਾਂਜੀ ਹਾਂਜੀ,
ਤੇ ਨੰਬਰ ਬੋਲ ਦੇ ਹੁਣ, ਨੰਬਰ ਬਾਈ ਦਾ ਬੋਲੇਗਾ ਕਿ ਬਾਈ ਦਾ ਬੋਲ ਦੇ?
ਨੰਬਰ ਮੈਂ ਬਾਈ ਦਾ ਬੋਲ ਦਿੰਦਾ ਜੀ, ਨੰਬਰ ਮੇਰੇ ਕੋਲੇ ਸੇਵ ਹੈ ਜੀ ਬਾਈ ਦਾ, ਇੱਕ ਮਿੰਟ ਮੇਰੇ ਯਾਦ ਨਹੀਂਗਾ।
ਹਾਂ ਅੱਛਾ ਬਾਈ ਨੰਬਰ ਬੋਲ ਦੇ ਹੁਣ।
ਨੰਬਰ ਬਾਈ ਜੀ ਬਾਈ ਦਾ ਹੈਗਾ 98721 62174,
98721 62174।
62174।
ਤੇ ਬਾਈ ਦਾ ਨਾਮ?
ਬਾਈ ਦਾ ਨਾਮ ਚਿਮਨ ਸ਼ਰਮਾ ਜੀ।
ਚਿਮਨ ਸ਼ਰਮਾ। ਠੀਕ ਹੈ, ਇਹ ਉਹ ਦੇਖੋ ਸਾਹਮਣੇ ਜੇ ਗੱਲ ਕਰੀਏ ਨਾ, ਇਹ ਆ ਵੀ ਲੱਗਿਆ ਹੋਇਆ ਬਾਈ ਦਾ ਨੰਬਰ ਚਿਮਨ ਸ਼ਰਮਾ, ਇਹ ਠੀਕ ਹੈ। ਇੱਕ ਆਹ ਨੰਬਰ ਵੀ ਹੈਗਾ ਬਾਈ ਕੋਲੇ। ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ ਹਨਾ।
ਧੰਨਵਾਦ ਬਾਈ ਜੀ।
ਤੇ ਬਾਕੀ ਬਈ ਮਿੱਤਰੋ ਜੇ ਕਿਸੇ ਦੇ ਵਹਿੜ ਪਸੰਦ ਆਉਂਦੀ ਹੈ ਬਾਈ ਦੇ ਫਾਰਮ ਤੇ ਤੁਸੀਂ ਪਹੁੰਚਿਓ ਪੱਕਾ ਕਲਾਂ ਪਿੰਡ ਦੇ ਵਿੱਚ, ਆਪਦੀ ਤਸੱਲੀ ਕਰਕੇ ਤੁਸੀਂ ਪੂਰੀ ਤੇ ਦੇਖ ਪਰਖ ਕੇ ਆਪਦੀ ਲਿਜਾਇਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਰੇਟ ਚੰਗਾ ਲੱਗਿਆ, ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਨਾ, ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ।